ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਫਿਰ ਮੌਸਮ ਤਕਰੀਬਨ ਹੋ ਚੁੱਕਿਆ ਖਰਾਬ, ਧੁੰਦ ਬਹੁਤ ਹੋ ਗਈ, ਮੌਸਮ ਹੋ ਗਿਆ ਖਰਾਬ। ਤੇ ਫਿਲਹਾਲ ਹੁਣ ਆਪਾਂ ਆਪਣੀ ਤਿਆਰੀ ਹੈ ਜੀ। ਅੱਜ ਆਪਣੇ ਸੀਜ਼ਨ ਦਾ ਤਕਰੀਬਨ ਇਸ ਸੀਜ਼ਨ ਦਾ ਆਪਣਾ ਪਹਿਲਾ ਵਿਆਹ, ਜਾਣੀ ਇਸ ਤੋਂ ਪਹਿਲਾਂ ਜਿਹੜੇ ਨਵੰਬਰ ਦਸੰਬਰ ਵਾਲੇ ਨੇ ਉਹ ਆਪਣੇ ਬਤੀਤ ਹੋ ਸਕੇ। ਜਨਵਰੀ ਤੋਂ ਬਾਅਦ ਯਾਨੀ ਸਰਹੰਦ ਦੇ ਮੇਲੇ ਤੋਂ ਬਾਅਦ, ਫਤਿਹਗੜ੍ਹ ਤੋਂ ਬਾਅਦ ਇਹ ਆਪਣਾ ਪਹਿਲਾ ਵਿਆਹ ਹੈ ਜਿਹਨੂੰ ਆਪਾਂ ਅੱਜ ਇਨਵਾਈਟ ਆ ਤੇ ਆਪਾਂ ਅੱਜ ਮਿਲ ਜਾਣਾ ਵਿਆਹ ਦੇ ਵਿੱਚ ਤੇ ਆਪਣੀ ਤਿਆਰੀ ਹੈ ਤੇ ਨਾਲ ਆਪਣੇ ਦੋਸਤ ਮਿੱਤਰ ਨੇ ਜਾਣਾ ਤੇ ਤਕਰੀਬਨ ਤਿਆਰੀ ਹੈ ਸਾਰਿਆਂ ਦੀ। ਤੇ ਆਪਣੇ ਸਾਰੇ ਚੈਨਲ ਨੂੰ ਸਾਰੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਸਾਨੂੰ ਸਾਰੀਆਂ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਤੇ ਜਿੰਨੇ ਵੀ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਆਏ, ਜ਼ਰੂਰ ਸਾਰਿਆਂ ਨੂੰ ਬੇਨਤੀ ਹੁੰਦੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ। ਵਧੀਆ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਅੱਜ ਦਾ ਆਪਣਾ ਬਲੌਗ ਕਰਦੇ ਸਟਾਰਟ ਤੇ ਮੌਸਮ ਥੋੜ੍ਹਾ ਹੋ ਗਿਆ ਖਰਾਬ, ਵਿਆਹ ਵੀ ਆਪਣਾ ਕਾਫੀ ਦੂਰ ਜਾਣਾ ਤੇ ਆਪਾਂ ਚੱਲਦੇ ਹਾਂ, ਤਿਆਰੀ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਜੀ ਆਪਣੇ ਵਿਆਹ ਨੂੰ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਆਪਾਂ ਗੱਡੀ ਲਿਖਾਈ ਦਿਖਾਈ ਸੀ ਜੀ ਕਿ ਆਪਾਂ ਗੱਡੀ ਲੈ ਲਈ, ਪਰ ਉਹ ਗੱਡੀ ਆਪਾਂ ਨੇ ਨਹੀਂ ਲਈ, ਉਹ ਗੱਡੀ ਆਪਣੇ ਯਾਰ ਦੋਸਤ ਨੇ ਲਈ ਸੀ। ਫਿਲਹਾਲ ਗੱਡੀ ਉਹ ਆਪਣੇ ਇਸ ਟਾਈਮ ਆਪਣੇ ਘਰ ਹੀ ਖੜ੍ਹੀ ਹੈ, ਕਿਉਂਕਿ ਉਹ ਰਾਤ ਤਕਰੀਬਨ ਗੱਡੀ ਆਪਣੇ ਇਸੇ ਜਗ੍ਹਾ 'ਤੇ ਲਾ ਗਿਆ ਸੀਗਾ ਤੇ ਕਿਉਂਕਿ ਉਹਨੂੰ ਕੋਈ ਦਿਨ ਹੋਣਾ, ਚਲੋ ਆਪਣੇ ਦਿਨ ਕਰਾਉਣਗੇ, ਫਿਰ ਉਸ ਤੋਂ ਬਾਅਦ ਗੱਡੀ ਨੂੰ ਘਰੇ ਐਂਟਰੀ ਕਰਾਉਣਗੇ। ਰਾਤ ਗੱਡੀ ਆਪਣੇ ਲਈ ਖੜ੍ਹੀ ਸੀ, ਇਸ ਟਾਈਮ ਵੀ ਆਪਣੇ ਸਾਹਮਣੇ ਬਿਲਕੁਲ ਆਪਣੇ ਸਾਹਮਣੇ ਖੜ੍ਹੀ ਹੈ ਗੱਡੀ। ਤੁਹਾਨੂੰ ਗੱਡੀ ਵੀ ਦਿਖਾ ਦਿੰਦੇ ਹਾਂ। ਇੰਨਾ ਧੰਨਵਾਦ ਉਹਨਾਂ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਸਾਨੂੰ ਮੈਸੇਜ ਕਰੇ, ਕਮੈਂਟ ਕਰਕੇ ਵਧਾਈਆਂ ਦਿੱਤੀਆਂ ਨੇ। ਫਿਲਹਾਲ ਮੈਂ ਤੁਹਾਨੂੰ ਇਹ ਦੁਬਾਰਾ ਫਿਰ ਤੋਂ ਦੱਸ ਦਿੰਦਾ, ਗੱਡੀ ਉਹ ਆਪਣੀ ਨਹੀਂ ਸੀ, ਗੱਡੀ ਆਪਣੇ ਯਾਰ ਦੋਸਤ ਦੀ ਸੀ ਤੇ ਉਹ ਆਪਾਂ ਨੂੰ ਆਪਣੇ ਨਾਲ ਲੈ ਗਏ ਸੀਗੀ ਗੱਡੀ ਦੀ ਡਿਲੀਵਰੀ ਲੈਣ ਵਾਸਤੇ। ਤੇ ਹੁਣ ਆਪਾਂ ਇੱਕ ਤੁਹਾਨੂੰ ਗੱਡੀ ਦੀ ਨਿਗਾਹ ਮਰਵਾ ਦਈਏ। ਤੇ ਤਕਰੀਬਨ ਗੱਡੀ ਜਿਹੜੀ ਕੱਲ੍ਹ ਆਪਾਂ ਨੇ ਲਈ ਸੀ ਉਹ ਆਪਣੇ ਤੁਹਾਨੂੰ ਦੱਸਿਆ ਸੀ ਆਪਣੇ ਘਰ ਖੜ੍ਹੀ ਹੈ, ਕਿਉਂਕਿ ਬਾਈ ਨੇ ਕੋਈ ਦਿਨ ਕਢਾਉਣਾ, ਟਾਈਮ ਲੈਣਾ ਹੋਣਾ ਤੇ ਇਸ ਕਰਕੇ ਉਸ ਤੋਂ ਬਾਅਦ ਗੱਡੀ ਆਪਣੇ ਘਰੇ ਰਾਤ ਨਹੀਂ ਲੈ ਕੇ ਗਏ, ਗੱਡੀ ਤਕਰੀਬਨ ਆਪਣੇ ਲਈ ਘਰੇ ਖੜ੍ਹਾ ਗਏ ਸੀਗੇ। ਗੱਡੀ ਬਹੁਤ ਸੋਹਣੀ ਹੈ ਤੇ ਤਕਰੀਬਨ ਲੋਕ ਲੱਗਿਆ ਪਿਆ ਨੇ, ਤੁਹਾਨੂੰ ਗੱਡੀ ਅੰਦਰੋਂ ਵੀ ਸਾਰੀ ਤਕਰੀਬਨ ਦਿਖਾਈ ਦਿੰਦੇ। ਤੇ ਫਿਲਹਾਲ ਗੱਡੀ ਕਾਫੀ ਸੁੰਦਰ ਹੈ, ਸੋਹਣੀ, ਬਹੁਤ ਵਧੀਆ ਗੱਡੀ ਲਈ ਹੈ ਬਾਈ ਨੇ। ਉਹਦੇ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਸਾਨੂੰ ਮੈਸੇਜ ਤੇ ਕਮੈਂਟ ਕਰੇ ਨੇ, ਸਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਗੱਡੀ ਲੈ ਲਈ। ਤੁਹਾਨੂੰ ਫਿਰ ਤੋਂ ਦੱਸ ਦਿੰਦੇ, ਗੱਡੀ ਆਪਣੀ ਨਹੀਂ, ਇਹ ਗੱਡੀ ਆਪਣੇ ਯਾਰ ਦੋਸਤ ਨੇ ਗੱਡੀ ਲਈ ਹੈ। ਤੇ ਗੱਡੀ ਤਕਰੀਬਨ ਇਸ ਟਾਈਮ ਆਪਣੇ ਘਰੇ ਖੜ੍ਹੀ ਹੈ, ਸਕਾਰਪੀਓ ਐਸ ਟੈਨ ਤੇ ਇਹ ਸੋ ਸਤਾਰਾਂ ਸ਼ਾਇਦ ਸੋਲਾਂ ਸਤਾਰਾਂ ਮਾਡਲ ਗੱਡੀ ਹੈ। ਤੇ ਬਾਕੀ ਜਦੋਂ ਜਦੋਂ ਆਪਣੇ ਚਾਬੀ ਹੋਈ ਤੁਹਾਨੂੰ ਇਹ ਗੱਡੀ ਅੰਦਰੋਂ ਫੁੱਲ ਗੱਡੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਤਕਰੀਬਨ ਆਪਣੇ ਕੰਮ ਤੇ, ਤੇ ਚਲੋ ਜੀ ਚੱਲਦੇ ਹਾਂ। ਮਾਤਾ ਨੇ ਤਾਂ ਅੱਜ ਫੇਰ ਧਰ ਲਈ ਕੜਾਹੀ ਖੋਆ ਕੱਢਣ ਵਾਸਤੇ।
ਜਿਹੜਾ ਪ- ਸੰਧਾਰੇ ਠੀਕ ਆਉਂਦੇ। ਪਹਿਲਾਂ ਅਸੀਂ ਜਿਹੜਾ ਪਹਿਲਾਂ ਖੋਆ ਕੱਢਿਆ ਸੀ, ਉਹ ਦਿੱਤਾ ਸੀ ਭੂਆ ਹੋਰਾਂ ਨੂੰ, ਤੇ ਹੁਣ ਕੱਢਾਂਗੇ ਭੈਣ ਵਾਸਤੇ। ਤੇ ਹੁਣ ਭੈਣ ਨੂੰ ਭਜਾਉਣਾ ਹੈ। ਤੇ ਪਹਿਲਾਂ ਉਹਨੇ ਟਾਲ ਕਰਤੀ ਕਿ ਮੈਨੂੰ ਹਜੇ ਦੇਖ ਕੇ ਨਾ ਜਾਇਓ, ਤੇ ਹੁਣ ਫੋਨ ਆ ਗਿਆ ਕਿ ਮੈਨੂੰ ਛੇਤੀ ਮੇਰਾ ਸਮਾਨ ਪਹੁੰਚਾਓ। ਹੈ
ਕੀ ਕਰਨਾ ਭਾਈ, ਦੇਣਾ ਪਊਗਾ।
ਦੇਣਾ ਪਊਗਾ, ਕੁੜੀਆਂ ਦੇ ਕੰਮ ਐਸੇ ਹੀ ਹੁੰਦੇ ਨੇ। ਤੇ ਅੱਜ ਲੱਗੇ ਪਏ ਨੇ ਖੋਆ ਕੱਢਣ। ਜਦੋਂ ਆਪਾਂ ਸ਼ਾਮ ਨੂੰ ਮੁੜ ਕੇ ਆਵਾਂਗੇ, ਉਹਨੂੰ ਖੋਆ ਨਿਕਲ ਜੂਗਾ, ਫਿਰ ਆ ਕੇ ਆਪਾਂ ਖਾਵਾਂਗੇ ਗਰਮ ਗਰਮ ਹੈ, ਆ ਆ ਕੇ ਬਰਫੀਆਂ ਖਾਵਾਂਗੇ।
ਖਾਵਾਂਗੇ ਬਰਫੀਆਂ ਫਿਰ।
ਤੇ ਆਪਾਂ ਹੁਣ ਚੱਲਦੇ ਆ, ਤੇ ਧੁੰਦ ਵੀ ਬਹੁਤ ਹੈ, ਤੇ ਹੌਲੀ ਹੌਲੀ ਚੱਲਦੇ ਆ, ਚਾਲੇ ਪਾਉਣੇ ਆ। ਤੇ ਤਕਰੀਬਨ ਆਪਾਂ ਹੁਣ ਤੁਹਾਨੂੰ ਪਤਾ ਹੀ ਹੈ ਘਰੋਂ ਚੱਲ ਪਿਆ। ਧੁੰਦ ਤੁਹਾਨੂੰ ਸਵੇਰੇ ਦੱਸਿਆ, ਧੁੰਦ ਬਹੁਤ ਜ਼ਿਆਦਾ ਹੈ। ਤੇ ਆਪਾਂ ਹੁਣ ਟਕਈ ਨਾਲ ਜਾ ਰਹੇ ਹਾਂ। ਜਾਣਾ ਆਪਾਂ ਨੇ ਕਾਫੀ ਦੂਰ ਵੀ ਜਾਣਾ, ਇਸ ਕਰਕੇ ਥੋੜ੍ਹਾ ਆਪਾਂ ਜਲਦੀ ਚੱਲ ਪਏ ਤੇ ਹੌਲੀ ਹੌਲੀ ਜਾ ਰਹੇ ਹਾਂ। ਮੌਸਮ ਅੱਜ ਖਰਾਬ ਹੈ, ਧੁੰਦ ਬਹੁਤ ਜ਼ਿਆਦਾ ਪੈਣ ਲੱਗੀ ਪਈ ਹੈ। ਤੇ ਪਹੁੰਚ ਕੇ ਸਿਰ ਸਿਰੇ ਫੇਰ ਕਰਦੇ ਹਾਂ ਆਪਣੇ ਨਾਲ ਗੱਲਬਾਤ। ਤੇ ਬਾਈ ਥੋੜ੍ਹਾ ਓਵਰਟੇਕ ਆ ਰਿਹਾ ਸੀਗਾ, ਚਲੋ ਬਚਤ ਰਹਿ ਗਈ। ਫਿਰ ਵੀ ਧੁੰਦ 'ਚ ਜਿੰਨੇ ਕੁ ਆਪਣੀ ਬਚਤ ਕਰ ਸਕਦੇ ਆ, ਬਚਤ ਕਰਿਆ ਕਰੋ। ਸਲੋ ਚੱਲੋ, ਗੱਡੀਆਂ ਲਾਈਟਾਂ ਲਾ ਕੇ ਰੱਖੋ। ਤਕਰੀਬਨ ਆਪਾਂ ਸਾਰੇ ਗੱਡੀਆਂ ਲਾਈਟਾਂ ਲਾ ਰੱਖੀਆਂ ਨੇ, ਇੰਡੀਕੇਟਰ ਚੱਲਣ ਲੱਗ ਰਹੇ ਨੇ ਆਪਣੇ ਸਾਰੇ। ਜਿੰਨੀ ਕੁ ਬਚਤ ਹੋ ਸਕੇ ਸਲੋ ਚੱਲੋ, ਤੇ ਇਹ ਕੁਛ ਜ਼ਿਆਦਾ ਕਾਹਲੀ ਕਰਨ ਨਾਲ ਕੁਛ ਨਹੀਂ ਮਿਲਦਾ, ਆਪਣੇ ਟਿਕਾਈ ਨਾਲ ਚੱਲਿਆ ਕਰੋ। ਸੋ ਹੁਣ ਆਪਾਂ ਚੱਲਦੇ ਹਾਂ ਤੇ ਮਿਲਦੇ ਹਾਂ ਫਿਰ ਅੱਗੇ ਚੱਲ ਕੇ ਆਪਣੇ ਦਫ਼ਤਰ ਲਵੇ। ਕੋਈ ਟਾਈਮ ਆ ਯਾਰ ਇਹ ਵਿਆਹ ਜਾਣ ਦਾ ਹੈ?
ਹਲ ਤਾਂ ਮੈਂ ਫੋਨ ਕਰਕੇ ਹਟਿਆ ਨਾ ਵੀਰੇ, ਟਾਈਮ ਹੀ ਟਾਈਮ ਹੈ। ਮੇਰੇ ਹੁਣ ਗੱਲ ਹੋਈ ਆ ਉਹਨਾਂ ਦੀ, ਹਲੇ ਉਹ ਬਾਅਦ ਬੈਠੂਗਾ, ਹਲੇ ਕਹਿੰਦਾ ਅਸੀਂ ਚੱਲੇ ਨਹੀਂ ਹੈਗੇ, ਬਸ ਥੋੜੇ ਟਾਈਮ ਤੱਕ ਚੱਲਦੇ ਆ, ਕਹਿੰਦਾ ਤੁਸੀਂ ਪਹੁੰਚੋ ਉੱਥੇ।
ਇਹ ਇਹ ਟਾਈਮ ਕਿਆ ਦਿੱਤਾ ਸੀ ਮੈਨੂੰ? ਬਾਰਾਂ ਵਜੇ ਦਾ।
ਫਿਰ ਬਾਰਾਂ ਵੱਜ ਗਏ, ਬਾਰਾਂ ਵਜੇ ਚੱਲ ਪਰ ਨਾ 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 ਆਪਾਂ ਨੂੰ ਬਾਰਾਂ ਵਜੇ ਦਾ ਟਾਈਮ ਇੱਥੋਂ ਚੱਲਣ ਦਾ ਸੀ ਵੀਰੇ, ਆਪਾਂ ਚੱਲ ਪਏ ਇੱਥੋਂ।
ਉਹ ਉੱਥੇ ਉਹ ਉੱਥੇ ਪਹੁੰਚਣ ਦਾ ਬਾਰਾਂ ਦਾ ਟਾਈਮ ਸੀ। ਇਹ ਇਹ
ਤੇ ਹੈਲੋ, ਹਾਂ ਮੇਰੇ ਕੋਲ ਦੂਜਾ ਨੰਬਰ ਸੀ।
ਕੀ ਹਾਲ ਨੇ ਜੀ?
ਵਧਾਈਆਂ ਭਾਈ ਤੈਨੂੰ ਵਿਆਹ ਦੀਆਂ।
ਮੈਂ ਸੋਚਿਆ ਸੋਨੂੰ ਵੀ ਬਾਈ ਜੀ ਠੀਕ ਹੋ ਜੀ?
ਮੈਂ ਤੈਨੂੰ ਕਰਦਾ ਕਹਿਣ ਲੱਗਾ, ਮੈਂ ਆਪਾਂ ਤਾਂ ਵਧਾਈਆਂ ਦੇ ਦੀ ਚੱਲ ਕੇ।
ਨਾ ਨਾ ਕੋਈ ਗੱਲ ਨਹੀਂ, ਮੈਂ ਕਹੀ ਜਾਂਦਾ ਮੈਂ ਦੂਜੇ ਨੰਬਰ ਤੋਂ ਕਾਲ ਨਹੀਂ ਆਈ ਹੈਗੀ, ਮੈਂ ਦੇਖੀ
ਮੈਂ ਬਾਈ ਆਹ ਆ ਵਿੱਚ ਹੂੰ
ਉਹ ਮੈਂ ਨਾ
ਜਾਵਾਂ।
ਹੂੰ
ਮੇਰੇ ਕੋਲ ਨੰਬਰ ਦੂਜਾ ਸੀ, ਮੈਂ ਉਹ ਤੋਂ
ਅੱਛਾ ਅੱਛਾ
ਹੂੰ
ਫੋਨ ਲਿਆ, ਰਾਜਿੰਦਰ ਕਹਿੰਦਾ ਮੈਨੂੰ ਲੋਕੇਸ਼ਨ ਤੇਰੀ ਵੀ ਭੇਜ ਤੇ ਪਤਾ ਕਰਕੇ ਦੱਸ।
ਹੂੰ ਹੂੰ।
ਅੱਛਾ,
ਮੈਂ ਮੈਨੂੰ ਲੋਕੇਸ਼ਨ ਵੀ ਭੇਜ ਦਿੰਦੇ, ਪਤਾ ਵੀ ਕਰ ਲੈਣਾ।
ਬਸ ਠੀਕ ਆ।
ਕਹਿੰਦਾ ਤੁਸੀਂ।
ਕਾਫੀ ਕਿਹੜਾ ਬਣ ਗਈ ਹੋਊਗੀ, ਬਣ ਰਹੀ ਹੈ। ਹੂੰ ਕਿਵੇਂ ਕਾਫੀ ਹੋਏ?
ਹੋਰ ਬਾਈ ਠੰਡ ਹੋ ਰਹੀ ਹੈ, ਲੈ ਫੜ ਫੜ ਠੰਡ ਹੋਈ ਪਈ ਹੈ।
ਹਟਦਾ ਨਹੀਂ, ਸਰਦਾ ਨਹੀਂ ਹੈ
ਕਾਫੀ ਬਣਾ ਚੱਲਦੀ ਨਹੀਂ ਗੱਡੀ
ਹੈ
ਗੱਡੀ ਨਹੀਂ ਚੱਲਦੀ।
ਬਾਬਿਓ, ਕਾਫੀ ਬਣਾ ਓਕੇ ਬਾਬਿਓ।
ਉਹ ਤਾਂ ਜਦੋਂ ਆਉਣਗੇ ਉਦੋਂ ਦੇਖੀ ਜਾਊਗੀ, ਆਪਾਂ ਚਾਹ ਕੌਫੀ ਦਾ ਪੀਏ। ਉਹਨਾਂ ਪਿੱਛੋਂ ਹੁਣ ਬਾਂਦਰ ਲੈਣਾ ਥੋੜੀ ਕਰਾਉਣਾ ਹੈ।
ਜਦੋਂ ਆਉਣਗੇ ਦੇਖੀ ਜਾਊਗੀ ਬਾਈ।
ਹੋਰ
ਦੇਖ ਕੇ ਬਾਈ ਤਾਂ ਜਮੀ ਭਰਤੀਆਂ ਇਹ ਨਾ
ਨਾ ਜੀ, ਇੰਨੀ ਨਹੀਂ ਪਾਉਣੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕਹਿੰਦਾ ਆਪਾਂ ਤਾਂ ਗੱਡੀ 'ਚ ਬੈਠਦੇ ਜਾ ਕੇ, ਠੰਡ ਲੱਗਦੀ ਹੈ।
ਹੈ ਚੱਲੀਏ, ਚਲ ਬਾਹਰ ਹੀ ਆ, ਬਾਹਰ ਹੀ ਚੱਲਦੇ ਆ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective.
ਪਹੁੰਚ ਗਏ ਵਿਆਹ ਤੋਂ ਬਾਅਦ ਆਪਣੇ ਦਫ਼ਤਰ ਦੇ ਵਿੱਚ ਤੇ ਯਾਰ ਦੋਸਤ ਬਹਿੰਦੇ ਨੇ ਤੇ
ਹੁਣ ਕਰ ਲਈਏ ਥੋੜਾ ਜਿਹਾ ਕੰਮ,
ਹੈ ਬਹੁਤ ਵਿਆਹ ਸ਼ਾਦ ਖਾ ਲੈ। ਮੈਂ ਤਾਂ ਤੈਨੂੰ ਕਹਿੰਦਾ ਸੀ, ਮੈਂ ਤੂੰ ਉਹਨੂੰ ਕਹਿਣਾ ਹੈ ਵੀ ਹਾਂ ਵੀ ਤੂੰ ਉਹਨੂੰ ਕਹਿਣਾ ਵੀ ਤੂੰ ਉਹਦਾ ਦਫ਼ਤਰ ਕਹਿੰਦਾ ਸੀ, ਦੇਖ ਲੈ ਤੂੰ ਆਪਣਾ ਦਫ਼ਤਰ ਦੇਖ ਲਵਾਂ।
ਹੁਣ ਕਰ ਲਈਏ ਥੋੜਾ ਹੁਣ ਹੁਣ ਕਰ ਲਈਏ ਥੋੜਾ ਜਿਹਾ ਕੰਮ। ਬਹੁਤ ਵਿਆਹ ਦੇਖ ਲਏ ਹੁਣ। ਫਿਰ ਮੈਨੂੰ ਪਤਾ ਨਹੀਂ ਸੀ ਨਾ, ਤੈਂ ਤਾਂ ਧਿਆਨ ਮਾਰਦਾ, ਮੈਂ ਤਾਂ ਨਹੀਂ ਮਾਰਿਆ।
ਮੈਂ ਨਿਗਾਹ ਪੈ ਗਈ ਮੇਰੇ ਦਫ਼ਤਰ 'ਚ। ਹਾਂ
ਹੁਣ ਨਿਗਾਹ ਦੀ ਤੇਰੀ ਤਾਂ ਚੱਲ ਦੇਖ ਲਿਆ, ਵਧੀਆ ਰਿਹਾ ਤੂੰ।
ਹਾਂ, ਮੈਂ ਤਾਂ ਅੱਜ ਮੈਂ ਮਾਨ ਮੈਨੂੰ ਦੇਖਿਆ ਤਾਂ ਨਹੀਂ ਸਵੇਰੇ ਯਾਰ ਉਹ ਹੈ ਆ ਦੀਗਾ।
ਆਇਆ ਸੀ, ਆਇਆ ਮਾਰ ਸਵੇਰੇ, ਫਿਰ ਆ ਕੇ ਫਿਰ ਗਿਆ ਉਹ।
ਅੱਛਾ ਚਲੋ ਲੈ ਉਹ ਫੋਟੋਆਂ ਬਣੀਆਂ।
ਹੂੰ ਆਟੋ ਵਾਲੇ ਕੋਲ ਚੱਲ ਕੇ ਆਉਂਦੇ ਆਪਾਂ, ਫੋਨ ਕਰਕੇ ਉਹਨੂੰ ਚੱਲ ਚੱਲ ਕੀ ਆਉਂਦੇ ਨਾ ਨਾ ਜਾ ਕੇ ਆਉਂਦੇ ਬਸ ਆਪਾਂ ਜਾ ਕੇ ਆਉਂਦੇ, ਉਹਨੂੰ ਪੁੱਛ ਕੇ ਨਾ ਵੀ ਕੀ ਗੱਲਬਾਤ ਹੈ, ਕੀ ਲੈਣਾ ਦੇਣਾ।
ਹਾਂ, ਫੋਨ ਮਾਰ ਲਾ ਉਹਨੂੰ, ਫੋਨ ਕੇ ਹੈ। ਹੂੰ ਚਲੋ ਚਾ
ਜਾਏ ਆਉਂਦੇ ਆਪਾਂ ਉਹਦੇ ਕੋਲੇ, ਉਹਨੂੰ ਪੁੱਛ ਕੇ ਫਿਰ ਦੱਸਾਂਗੇ।
ਹਾਂ ਚਲੋ ਚੱਲਦੇ ਆ ਫਿਰ ਉਧਰ। ਹਾਂਜੀ ਦੋਸਤੋ, ਰਾਤ ਆਪਾਂ ਕਾਫੀ ਹੋ ਗਏ ਸੀ ਹਨੇਰਾ ਜਦੋਂ ਘਰ ਪਹੁੰਚੇ। ਸੋ ਰਾਤ ਆਪਣੇ ਜੋ ਇਹ ਬਲੌਗ ਸੀ ਤਕਰੀਬਨ ਬੰਦ ਕਰਨਾ ਆਪਾਂ ਕੋਈ ਯਾਦ ਨਹੀਂ ਰਿਹਾ। ਸੋ ਇਹ ਬਲੌਗ ਆਪਾਂ ਕਰਦੇ ਹਾਂ ਬੰਦ, ਫਿਰ ਆਪਾਂ ਨਵੇਂ ਬਲੌਗ ਨੂੰ ਕੰਟੀਨਿਊ ਕਰਦੇ ਹਾਂ। ਸੋ ਅੱਜ ਦਾ ਬਲੌਗ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਬੰਦ। ਸੋ ਸਾਡੇ ਚੈਨਲ ਨੂੰ ਦੇਖਣ ਲਈ ਸਾਡੇ ਚ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੇਂ ਨਵੇਂ ਵੀਡੀਓ, ਨਵੇਂ ਨਵੇਂ ਬਲੌਗ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।